ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਤੇ ਅੱਜ ਬਣ ਰਹੇ ਜੀ ਸਾਡੇ ਕਰੇਲੇ, ਬਣ ਹੀ ਗਏ ਸਮਝੋ। ਤੇ ਨਾਲ ਨਾਲ ਹੀ ਪਿਆਜ਼ ਭਰ ਕੇ ਰੱਖੇ, ਇਹ ਬਣਾਵਾਂਗੇ। ਇਸ ਤੋਂ ਬਾਅਦ ਆਹ ਵਾਲੀ ਜਿਹੜੀ ਆ ਨਾ, ਇਹਦੇ ਛਿਲਕੇ ਜਿਹੜੇ, ਛਿੱਕੜ ਜਿਹੜੇ ਹੁੰਦੇ ਆ ਇਹਦੇ ਕਰੇਲੇ ਦੇ, ਇਹ ਵੀ ਤੁਹਾਨੂੰ ਮੈਂ ਇੱਕ ਅੱਜ ਨਵੇਂ ਤਰੀਕੇ ਨਾਲ ਆਪਾਂ ਬਣਾਉਣ ਲੱਗੇ ਆ। ਪਹਿਲੇ ਵੀ ਬਣਾਏ ਸੀ, ਬਹੁਤ ਹੀ ਸਵਾਦ ਬਣੇ ਸੀ। ਸਮਝੋ ਕਿ ਨਹੀਂ ਕਿ ਖੋਹ ਖੋਹ ਕੇ ਖਾਣੀ, ਮੈਂ ਖਾਣੇ ਮੇਰੇ ਲਈ ਰੱਖ ਦੀਂ, ਮੈਂ ਖਾਣੇ ਮੇਰੇ ਲਈ ਰੱਖ ਦੀਂ, ਇਸ ਤਰੀਕੇ ਨਾਲ ਇੰਨੇ ਸਵਾਦ ਬਣੇ ਸੀ। ਸੋ ਅੱਜ ਤੁਹਾਨੂੰ ਮੈਂ ਬਣਾ ਕੇ ਦੱਸਦੀ ਕਿ ਕਿੱਦਾਂ ਬਣਾਏ ਸੀ। ਪਹਿਲਾਂ ਆਪਾਂ ਕਰੇਲਿਆਂ ਨੂੰ ਕੱਢ ਲਈਏ ਤੇਲ ਚੋਂ ਤੇ ਇਹੀ ਤੇਲ 'ਚ ਮੈਂ ਬਣਾ ਦੇਣੇ ਆ। ਹੁਣ ਤੇਲ ਦੇ ਵਿੱਚ ਮਸਾਲਾ ਜਿਹਾ ਰਲ ਗਿਆ। ਇਹਦੇ 'ਚ ਪਹਿਲੋਂ ਬਣੀਆਂ ਸੀ ਫਰਾਈਆਂ ਤੇ ਹੁਣ ਜਿਹੜੇ ਬਣਦੇ ਪਏ ਕਰੇਲੇ। ਪਹਿਲੋਂ ਕਰੇਲੇ ਕੱਢਦੇ ਵਿੱਚੋਂ। ਕਰੇਲੇ ਬਣ ਗਏ ਸਾਡੇ ਤੇ ਹੁਣ ਅਸੀਂ ਜਿਹੜਾ ਆ ਇਹਦੇ ਵਿੱਚ ਪਾ ਕੇ ਪਿਆਜ਼। ਪਿਆਜ਼ ਨੂੰ ਬਹੁਤਾ ਟਾਈਮ ਨਹੀਂ ਲੱਗਦਾ, 2 ਮਿੰਟ 'ਚ ਇਹਨਾਂ ਨੇ ਬਣ ਜਾਣਾ। ਲਓ ਜੀ, ਆਪਾਂ ਨਾ ਤੇਲ, ਕੀ ਹੋ ਗਿਆ? ਇਹ ਮੈਂ ਤੇਲ ਦੇ ਵਿੱਚੋਂ ਨਾ ਉਹ ਕੱਢ ਲਏ ਆ, ਕਰੇਲੇ ਵੀ ਕੱਢ ਲਏ, ਉਹੀ ਤੇਲ ਮੈਂ, ਤਰੇਲ ਨਹੀਂ, ਤੇਲ ਯੂਜ਼ ਕਰ ਲਿਆ। ਰੌਲਾ ਬੜਾ ਪਾਇਆ ਨਿਆਣਿਆਂ ਨੇ ਨਾ, ਕਰਨਾ ਕੀ ਆ, ਰੌਲਾ ਰੱਪਾ ਹੀ ਬੜਾ ਪਾਇਆ। ਓਏ ਚੁੱਪ ਤੇ ਕਰੋ, ਰੌਲਾ ਬੜਾ ਪਾਇਆ ਤੁਸੀਂ ਆਪਣਾ ਹੀ। ਤੇ ਵਿੱਚ ਤੁਹਾਨੂੰ ਪਤਾ ਕਿ ਜਦੋਂ ਆਪਾਂ ਕਰੇਲੇ ਸੁੱਕੇ ਸੁੱਕੇ ਮਸਾਲੇ ਬਣਾਉਂਦੇ, ਫਿਰ ਥੋੜ੍ਹਾ ਜਿਹਾ ਉਹਦਾ ਮਸਾਲਾ ਵੀ ਨਿਕਲ ਜਾਂਦਾ। ਇਹਦੇ ਵਿੱਚ ਮਸਾਲਾ ਵੀ ਆ ਤੇ ਪਲੱਸ ਤੇਲ ਵੀ ਮੈਂ ਉਹੀ ਯੂਜ਼ ਕੀਤਾ ਤੇ ਉਹਦੇ 'ਚ ਹੀ ਆਪਾਂ ਪਾ ਲਏ ਆ ਉਹਦੇ ਸਿੱਕੜ, ਛਿਲਕੇ, ਛਿਲਕੇ, ਛਿਲਕੇ। ਕੀ ਹੁੰਦਾ ਦਲਜੀਤ?
ਕਰੇਲਿਆਂ ਦੇ ਛਿਲਕੇ।
ਛਿਲਕੇ। ਇਹਨਾਂ ਨੂੰ ਆਪਾਂ ਨਾ ਥੋੜ੍ਹਾ ਭੁੰਨ ਲੈਣਾ ਆ ਤੇ ਇਸ ਤਰੀਕੇ ਨਾਲ ਬਣਾਈਏ ਨਾ ਤੇ ਬੜੇ ਸਵਾਦ। ਸਾਡੇ ਘਰ ਤੇ ਫਿਰ ਖੋਹ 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 ਕੇ ਖਾਂਦੇ ਜੇ ਨਾ। ਮੈਂ ਅੱਗੇ ਵੀ ਗੱਲ ਕਰਨ ਡਈ, ਮੈਂ ਖੋਹ ਖੋਹ ਕੇ ਖਾਂਦੇ ਕਿ ਮੈਨੂੰ ਚਾਹੀਦੇ, ਮੈਨੂੰ ਚਾਹੀਦੇ।
ਮੈਂ ਪਹਿਲਾਂ ਹੀ ਆਪਣੇ ਟਿਫਨ 'ਚ ਰੱਖ
ਦਲਜੀਤ ਦੀ ਨੇ ਪਹਿਲਾਂ ਹੀ ਆਪਣੇ ਟਿਫਨ 'ਚ ਵੱਖਰੇ ਕੱਢ ਕੇ ਰੱਖੇ ਹੁੰਦੇ ਆ, ਨਹੀਂ ਤੇ ਇਹਨੂੰ ਕੌਣ ਪੁੱਛਦਾ ਹੁੰਦਾ ਸੀ। ਇੰਨੇ ਸਵਾਦ ਬਣਦੇ ਆ ਨਾ। ਇਹਨੂੰ ਆਪਾਂ ਭੁੰਨ ਲੈਂਦੇ ਆ ਇੱਧਰੋਂ ਤੇ ਨਾਲ ਨਾਲ ਆਪਾਂ ਜਿਹੜੀਆਂ ਹੋਰ ਮਸਾਲੇ ਪਾਣੇ ਉਹ ਤਿਆਰ ਕਰਦੇ ਆ। ਇਹਦੇ 'ਚ ਨਾ ਆਪਾਂ ਥੋੜ੍ਹੀ ਜਿਹੀ ਕੱਢ ਕੇ ਲਈ ਇਹ ਨਾ, ਉਹ ਠੀਕ ਹੈ, ਇਹ ਕੱਚੀ ਮੂੰਗਫਲੀ ਆ ਤੇ ਇਹਨੂੰ ਆਪਾਂ ਨਾ ਕੁੱਟ ਲੈਣਾ।
ਸਾਵਲ, ਹੌਲੀ ਬੱਚੇ।
ਇਹ ਮੈਂ ਇੰਨੀ ਕੁ ਲਈ ਆ। ਜਿੰਨੀ ਦੇਰ ਸਾਡੇ ਪਿਆਜ਼ ਭੁੱਜਦਾ ਆ, ਉਨੀ ਦੇਰ ਆਪਾਂ ਨਾ
ਮੂੰਗਫਲੀ ਕੁੱਟਦੇ ਆ।
ਮੂੰਗਫਲੀ ਕੁੱਟ ਲਈਏ।
ਮੈਂ ਉੱਪਰ ਹੱਥ ਰੱਖ ਲਿਆ ਕਿ ਇਹ ਬਾਹਰ ਨਾ ਨਿਕਲੇ।
ਕਿੰਨੇ ਟ੍ਰਿਕ ਆ ਜਾਣ।
ਬਹੁਤੀ ਨਹੀਂ ਪੀਸਣੀ, ਮਤਲਬ ਕਿ ਮੋਟੀ ਮੋਟੀ ਜਿਹੀ ਜਿਹੜੀ ਮੂੰਹ 'ਚ ਆਵੇ ਤਾਂ ਸਵਾਦ ਲੱਗੇ, ਦਰਦਰੀ ਜੀ।
ਦਰਦਰੀ ਜੀ। ਦੋ ਟੁਕੜੇ ਵੀ ਹੋ ਜਾਣ ਤਾਂ ਵੀ ਕੋਈ ਗੱਲ ਨਹੀਂ। ਲਓ ਜੀ, ਇਹ ਵੀ ਹੋਣ ਡੇ ਨੇ। ਕਿੱਥੇ ਪਿਆਜ਼ ਕਿੱਥੇ ਨੇ?
ਪਿਆਜ਼, ਹਾਂਜੀ, ਪਿਆਜ਼ ਆਪਾਂ ਕੱਟ ਕੇ ਰੱਖੇ, ਇਹ ਅਜੇ ਨਹੀਂ ਪਾਉਣੇ।
ਇੱਧਰ ਕਰ ਲਈ ਦਰੜ ਫਰੜ ਦਰੜ ਫਰੜ।
ਇਹ ਨਾ ਸਾਰਾ ਸਵਾਦ ਨਾ ਇਹਦਾ ਮੂੰਗਫਲੀ ਦਾ ਹੀ, ਇੰਨਾ ਸਵਾਦ ਬਣਦੇ ਨਾ ਕਰੇਲੇ ਇਹ ਪਾਉਣ ਦੇ ਨਾਲ, ਬਹੁਤ ਹੀ ਜ਼ਿਆਦਾ।
ਕੱਚੀ ਮੂੰਗਫਲੀ।
ਕੱਚੀ ਮੂੰਗਫਲੀ ਪੱਕ ਜਾਣੀ ਵਿੱਚ ਪੈ ਕੇ।
ਚਾਹ ਹੋਵੇ ਤਾਂ ਕੋਈ ਪੀਵੇ ਨਾ, ਸਾਰੇ ਪੀਂਦੇ ਆ ਜੀ।
ਇਹ 'ਚ ਨਾ ਤੇਲ ਵੀ ਥੋੜ੍ਹਾ ਜਿਹਾ ਜ਼ਿਆਦਾ, ਤੇ ਬਾਕੀ ਇਹ 'ਚ ਮਸਾਲੇ ਪਤਾ ਕੀ ਕੀ ਪੈਣੇ ਜੇ, ਮੈਂ ਪਾਉਣੇ ਨਹੀਂ ਕਿਉਂਕਿ ਕਰੇਲਿਆਂ ਦੇ ਵਿੱਚੋਂ ਕਾਫੀ ਮਸਾਲਾ ਨਿਕਲ ਆਇਆ ਸੀ। ਇਹ ਤੇਲ ਵੀ ਮੈਂ ਬਾਅਦ 'ਚ ਜਿਹੜਾ ਇਹਨੂੰ ਭੁੰਨ ਕੇ ਬਾਅਦ 'ਚ ਕੱਢ ਲੈਣਾ ਆਪਾਂ, ਵੱਖਰਾ ਕਰ ਲੈਣਾ ਹੈ।
ਇਹ 'ਚ ਫਿਰ ਕੁਛ ਬਣਾ ਲਿਓ। ਇਹ 'ਚ ਫਿਰ ਕੁਛ ਬਣਾ ਲਿਓ।
ਹੋਰ ਕੀ, ਅਸੀਂ ਸੁੱਟਣਾ ਥੋੜ੍ਹੀ ਹੈ, ਵੇਸਟ ਥੋੜ੍ਹੀ ਕਰਨਾ। ਇਹਦੇ 'ਚ ਪੈਣਾ ਜਿਵੇਂ ਕਰੇਲੇ ਆਪਾਂ ਸੁੱਕੇ ਡਰਾਈ ਭਰੇ ਸੀ, ਉਹਦੇ ਵਿੱਚ ਆਪਾਂ ਪਾਇਆ ਸੀ ਆਮਚੂਰ ਪਾਊਡਰ ਤੇ ਨਾਲ ਲਾਲ ਮਿਰਚ ਤੇ ਨਾਲ ਅਸੀਂ ਪਾਈ ਜੀ ਥੋੜ੍ਹੀ ਜਿਹੀ ਕਾਲੀ ਮਿਰਚ, ਲੂਣ ਤੇ ਹਲਦੀ, ਇੰਨੀਆਂ ਚੀਜ਼ਾਂ ਪਾਈਆਂ ਸੀ। ਤੇ ਉਹ ਨਾ ਕਾਫੀ ਮਸਾਲਾ ਕਰੇਲਿਆਂ ਦੇ ਵਿੱਚੋਂ ਨਿਕਲ ਗਿਆ, ਪਿਆਜ਼ਾਂ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਕਿ ਜਿਹੜੇ ਬਣਾਉਂਦੇ ਆ ਸੁੱਕਾ ਮਸਾਲਾ ਪਾ ਕੇ ਮੈਂ ਬਣਾਏ ਸੀ। ਸੋ ਇਹ 'ਚ ਮੈਂ ਮਸਾਲਾ ਕੋਈ ਨਹੀਂ ਪਾਉਣਾ, ਮਸਾਲਾ ਤੁਹਾਨੂੰ ਮੈਂ ਇਸ ਤਰ੍ਹਾਂ ਦੱਸਤਾ ਹੈ ਕਿ ਆਹ ਵਾਲੇ ਪੈਣੇ ਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆ ਪਿਆਜ਼ ਪਾ ਦੇਣੇ ਆ। ਪਿਆਜ਼ ਇਸ ਤਰ੍ਹਾਂ ਕੱਟ ਲਓ, ਮੈਂ 3 ਪਿਆਜ਼ ਕੱਟੇ ਆ।
ਇਹ ਸਾਡੀ ਫੇਵਰੇਟ ਸਬਜ਼ੀ ਹੈ।
ਬਾਕੀ ਪਹਿਲਾਂ ਇਹਨੂੰ ਕੋਈ ਪੁੱਛਦਾ ਨਹੀਂ ਹੁੰਦਾ, ਹੁਣ ਐਡੀ ਫੇਵਰੇਟ ਬਣੀ ਆ ਨਾ।
ਆਹ ਕਰੇਲੇ ਖਾਓ ਨਾ ਖਾਓ, ਪਰ ਇਹ ਜ਼ਰੂਰ ਖਾਓ।
ਥੋੜ੍ਹੀ ਜਿਹੀ ਹਲਦੀ ਪਾ ਦਈਏ ਇਸ ਤਰ੍ਹਾਂ, ਬਹੁਤਾ ਗ੍ਰੀਨ ਗ੍ਰੀਨ ਹੋਇਆ ਪਿਆ ਨਾ, ਕਿਉਂਕਿ ਬਾਕੀ ਹੋਰ ਮਸਾਲੇ ਤੇ ਅਸੀਂ ਪਾਉਣੇ ਨਹੀਂ, ਪਾਏ ਹੋਏ ਆ ਹੈਗੇ ਪਹਿਲਾਂ। ਤੇ ਹਲਦੀ ਮੈਂ ਥੋੜ੍ਹੀ ਜਿਹੀ ਪਾਉਣ ਲੱਗੀ ਕਲਰ ਵਾਸਤੇ, ਕਿਉਂਕਿ ਘੱਟ ਸੀ। ਲਓ ਜੀ, ਇਹ ਪਿਆਜ਼ ਵੀ ਹੋ ਗਿਆ। ਤੇ ਹੁਣ ਆਪਾਂ ਜਿਹੜੀ ਨਾ ਕੁੱਟ ਕੇ ਰੱਖੀ ਨਾ ਮੂੰਗਫਲੀ, ਮੂੰਗਫਲੀ ਉਹ ਪਾਤੀ ਜੀ ਵਿੱਚ।
ਮੂੰਗਫਲੀ।
ਤੇ ਇਹਦਾ ਹੀ ਸਾਰਾ ਸਵਾਦ ਆ, ਇਹਦੇ ਨਾਲ ਇੰਨਾ ਸਵਾਦ ਬਣਦੇ ਆ, ਹਾ ਹਾ ਹਾ, ਬਹੁਤਾ ਹੀ ਸਵਾਦ।
ਇਹ ਇੱਦਾਂ ਹੀ ਖਾ ਸਕਦੇ ਹੋ ਤੁਸੀਂ, ਵਿਦਆਊਟ ਫੁਲਕਾ।
ਕਿੱਦਾਂ? ਅੱਛਾ,
ਸੱਚੀ।
ਠੀਕ ਹੈ।
ਬਸ 1-2 ਮਿੰਟ ਆਪਾਂ ਇਹਨਾਂ ਨੂੰ ਪਕਾਉਣਾ ਆ ਤੇ ਫਿਰ ਨਾ ਵੇਖਿਓ, ਇਸ ਤਰ੍ਹਾਂ ਜਦੋਂ ਆਪਾਂ ਸਾਈਡ ਤੇ ਕਰ ਦਾਂਗੇ ਤੇ ਜਿਹੜਾ ਐਕਸਟਰਾ ਤੇਲ ਹੋਣਾ ਵਾਧੂ ਜਿਹੜਾ, ਉਹ ਸਾਰਾ ਜਿਹੜਾ ਬਾਹਰ ਨਿਕਲ ਆਉਣਾ ਆਪਣਾ ਹੀ, ਤੇ ਉਹ ਅਸੀਂ ਫਿਰ ਕੱਢ ਲਾਂਗੇ ਵਿੱਚੋਂ।
ਹਾਂ, ਹੌਲੀ ਹੌਲੀ ਆ ਰਿਹਾ ਆ।
ਆਹ ਦੇਖੋ, ਇਸ ਤਰ੍ਹਾਂ ਕਰ ਲਓ ਤੇ ਤੇਲ ਜਿਹੜਾ ਆ ਵਾਧੂ ਹੋਊਗਾ, ਉਹ ਆਪਣੇ ਆਪ ਨਿਕਲ ਜੂਗਾ।
ਦੌੜਿਆ ਆਣ ਡਿਆ।
ਦੌੜਿਆ ਆਣ ਡਿਆ, ਦੌੜਿਆ। ਬੱਚਾ ਪਾਰਟੀ ਸਾਡੀ ਵੇਖੋ ਹਾਂ ਬਾਹਰ ਲੜੂਗੀ, ਲੜਦੇ ਰਹਿੰਦੇ ਜਦੋਂ ਵੇਖੋ ਨਾ ਇਹਨਾਂ ਦੀ ਨਾ। ਵੇਖਿਆ, ਹੁਣ ਵੀ ਉਹ ਪਿੱਛੇ ਹੋਏ, ਵੇਖੋ, ਆਹ ਕੁਛ ਕਰਦੇ। ਆਹ ਜਿਹੜਾ ਨਿੱਕਾ ਟੇਢਾ ਨਾ,
ਬਹੁਤ ਸ਼ਰਾਰਤੀ।
ਬਹੁਤ ਬਹੁਤ ਹੀ ਸ਼ਰਾਰਤੀ ਆ।
ਸਕੂਲੇ ਪਤਾ ਕੀ ਕਹਿੰਦੇ ਆ? ਸਕੂਲੇ ਕਹਿੰਦੇ ਆ, "ਇਹ ਬਹੁਤ ਸ਼ਰੀਫ ਬੱਚਾ ਹੈ, ਬਹੁਤ ਸ਼ਰੀਫ ਬੱਚਾ ਹੈ।" ਮੈਂ ਸ਼ਰੀਫ ਨਹੀਂ ਹੈ, ਘਰ ਆ ਕੇ ਦੇਖਿਆ ਕਰੋ।
ਆਹ ਵੇਖੋ, ਆਹ ਵੇਖੋ, ਕੀ ਵੇਖੀਏ, ਕੀ ਵੇਖੀਏ?
ਜੋ ਮਰਜ਼ੀ ਵੇਖੋ, ਮੈਂ ਕਿਹਾ ਗਿਆ, ਮੇਰੀ ਮਰਜ਼ੀ।
ਹਾਏ ਰੱਬਾ, ਲੜਾਈਆਂ ਰਹਿੰਦੀਆਂ ਇਹਨਾਂ ਦੀਆਂ। ਓਹੋ। ਵੀ ਸਾਡੀ ਸਬਜ਼ੀ ਬਣ ਗਈ, ਉਹ ਮੇਰਾ ਧਿਆਨ ਇੱਧਰ ਹੋ ਗਿਆ ਤੇ ਆਹ ਤੇਲ ਸਾਰਾ ਇਹਦਾ ਐਕਸਟਰਾ ਇਸ ਤਰ੍ਹਾਂ ਕੱਢ ਲੈਣਾ ਸਾਈਡਾਂ ਤੇ ਕਰਕੇ, ਤੇ ਬਸ ਤੁਸੀਂ ਇਹਨੂੰ ਰੋਟੀ ਨਾਲ, ਪਰੌਂਠੀ ਨਾਲ ਖਾਓ, ਆਹਾ, ਬਹੁਤ ਹੀ ਸਵਾਦ ਬਣਦੀ। ਜਿਨ੍ਹਾਂ ਨੇ ਕਦੀ ਨਹੀਂ ਬਣਾਏ, ਇਸ ਤਰੀਕੇ ਨਾਲ ਬਣਾ ਕੇ ਦੇਖੋ ਕਿੰਨੇ ਸਵਾਦ ਬਣਦੇ ਆ। ਸੋ ਇਹ ਸੀ ਜੀ ਸਾਡੀ ਰੈਸਪੀ ਅੱਜ ਦੀ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।